ਜ਼ਿਲ੍ਹਾ ਜਲੰਧਰ ਦੇ ਪਿੰਡ ਅੱਪਰਾ ਵਿਖੇ ਵੀ ਅੱਜ ਚੱਲਿਆ ਪ੍ਰਸ਼ਾਸਨ ਦਾ ਪੀਲਾ ਪੰਜਾ। ਇਸ ਮੌਕੇ ਪ੍ਰਸ਼ਾਸਨ ਵੱਲੋਂ ਉਹ ਦੁਕਾਨਾਂ ਢਹਿ ਢੇਰੀ ਕਰ ਦਿੱਤੀਆਂ ਗਈਆਂ ਜੋ ਦੁਕਾਨਦਾਰ ਪਿਛਲੇ ਲਗਭਗ 15 ਤੋਂ 20 ਸਾਲ ਤੋਂ ਕਿਰਾਇਆ ਨਹੀਂ ਦੇ ਰਹੇ ਸਨ ਅਤੇ ਕਾਬਜ ਹੋ ਕੇ ਬੈਠੇ ਸਨ। ਇਸ ਮੌਕੇ ਬੀਡੀਪੀਓ ਫਿਲੌਰ ਨੇ ਦੱਸਿਆ ਕਿ ਇਹ ਦੁਕਾਨਾਂ ਇਸ ਲਈ ਢਾਈਆਂ ਗਈਆਂ ਹਨ ਕਿਉਂਕਿ ਇਹਨਾਂ ਦੁਕਾਨਾਂ ਦੀ ਹਾਲਤ ਖਸਤਾ ਹੋ ਚੁੱਕੀ ਸੀ ਅਤੇ ਦੁਕਾਨਦਾਰਾਂ ਵੱਲ ਲੱਖਾਂ ਰੁਪਏ ਬਕਾਇਆ ਰਕਮ ਖੜੀ ਸੀ। ਜਦੋਂ ਉਹਨਾਂ ਕੋਲੋਂ ਪੁੱਛਿਆ ਗਿਆ ਕਿ ਉਹਨਾਂ ਦੇ ਕੋਲ ਮਾਨਯੋਗ ਹਾਈ ਕੋਰਟ ਦਾ ਕੋਈ ਆਰਡਰ ਹੈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਮਾਨਯੋਗ ਹਾਈ ਕੋਰਟ ਦਾ ਕੋਈ ਆਰਡਰ ਨਹੀਂ, ਪਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਉਹਨਾਂ ਵੱਲੋਂ ਇਹ ਦੁਕਾਨਾਂ ਢਾਈਆਂ ਗਈਆਂ ਹਨ। ਇਸ ਸੰਬੰਧ ਵਿੱਚ ਜਦੋਂ ਸਰਪੰਚ ਅੱਪਰਾ ਵਿਨੇ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦੁਕਾਨਦਾਰਾਂ ਵੱਲ ਲਗਭਗ 1 ਕਰੋੜ 96 ਲੱਖ ਰੁਪਇਆ ਬਕਾਇਆ ਖੜਾ ਹੈ, ਜਿਸ ਕਾਰਨ ਦੁਕਾਨਾਂ ਦੀ ਰਿਪੇਅਰ ਨਹੀਂ ਹੋ ਸਕੀ ਤੇ ਉਹ ਇਹ ਦੁਕਾਨਾਂ ਢਾਉਣ ਲਈ ਮਜਬੂਰ ਹਨ, ਕਿਉਂਕਿ ਇਹਨਾਂ ਦੁਕਾਨਾਂ ਦੇ ਥੱਲੇ ਆ ਕੇ ਕਿਸੇ ਵੀ ਵਿਅਕਤੀ ਦੀ ਜਾਨ ਜਾ ਸਕਦੀ ਹੈ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਦੁਕਾਨਦਾਰ ਆਪਣਾ ਸਮਾਨ ਸਾਂਭ ਰਹੇ ਹਨ ਅਤੇ ਕਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਦੁਕਾਨਾਂ ਢਹਿ ਢੇਰੀ ਕਰ ਦਿੱਤੀਆਂ ਗਈਆਂ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਸਰਪੰਚ ਸਾਹਿਬ, ਕੀ ਕਹੋਗੇ ਜੀ ਤੁਸੀਂ ਅੱਜ ਦੀ ਜਿਹੜੀ ਇਹ ਕਾਰਵਾਈ ਬਾਰੇ?
ਜੀ, ਇਹ ਜਿਹੜੀ ਮਾਰਕੀਟ ਸੀਗੀ ਨਾ, ਇਹ ਅਨਸੇਫ ਹੋ ਗਈ ਆ।
ਜੀ।
ਘੱਟੋ ਘੱਟ 40 ਸਾਲ ਦੇ ਲਗਭਗ ਇਹਨੂੰ ਬਣੀ ਨੂੰ ਹੋ ਗਏ ਆ। ਇਹਦਾ ਲੈਂਟਰ ਡਿੱਗਦੇ ਪਏ ਆ, ਖੇਪਰ ਡਿੱਗਦੇ ਪਏ ਆ।
ਜੀ।
ਅਸੀਂ ਚਾਹੁੰਦੇ ਹਾਂ ਕਿ ਦੁਕਾਨਦਾਰਾਂ ਦੀ ਜ਼ਿੰਦਗੀ ਬਚਾਈ ਜਾਵੇ।
ਜੀ।
ਇਹਨਾਂ ਦੇ ਲਈ ਹੀ ਅਸੀਂ ਇਹ ਐਕਸ਼ਨ ਲਿਆ। ਇਹਨਾਂ ਨੂੰ ਜੋ ਵੀ ਮਹਿਕਮੇ ਵੱਲੋਂ ਬਾਰਨੇ ਵਗੈਰਾ ਸਾਰਾ ਕੁਝ ਦਿੱਤਾ ਹੋਇਆ ਸੀਗਾ।
ਜੀ।
ਤੇ ਇਹਨਾਂ ਦੇ ਕਿਰਾਏ ਵੀ ਮੈਨੂੰ ਮੈਂ ਤਾਂ ਘੱਟੋ ਘੱਟ 1 ਕਰੋੜ 96 ਲੱਖ ਪੈਂਡਿੰਗ ਪਏ ਆ।
ਜੀ।
ਜਿਹਦੇ ਨਾਲ ਅੱਪਰੇ ਦਾ ਵਿਕਾਸ ਹੋਣਾ ਸੀਗਾ।
ਜੀ।
ਤੇ ਉਹ ਇਸ ਕਰਕੇ ਅਸੀਂ ਉਹ ਚਾਹੁੰਦੇ ਸੀ ਕਿ ਇਹਨਾਂ ਨੂੰ ਇਹੀ ਮਾਰਕੀਟ ਬਣਾ ਕੇ ਨਵੀਂ ਦੁਬਾਰਾ ਦਿੱਤੀ ਜਾਵੇ।
ਜੀ,
ਤੇ ਹੋਰ ਵੀ ਇਸ ਦੁਕਾਨਾਂ ਜਿਹੜੇ ਬਾਕੀ ਹੋਰ ਵੀ ਲੋਕੀ ਇੱਥੇ ਦੁਕਾਨਾਂ ਲੈ ਸਕਣ।
ਦੁਕਾਨਦਾਰ ਸਹਿਯੋਗ ਕਰ ਰਹੇ ਆ?
ਦੁਕਾਨਦਾਰ ਸਾਰੇ ਸਹਿਯੋਗ ਕਰ ਰਹੇ ਆ।
Thank you sir, thank you. BDPO ਸਾਹਿਬ, ਕੀ ਕਹਿਣਾ ਚਾਹੁੰਦੇ ਜੀ?
ਪੰਚਾਇਤ ਦੀਆਂ ਦੁਕਾਨਾਂ ਨੇ ਅਨਸੇਫ ਘੋਸ਼ਿਤ ਕੀਤੀਆਂ ਹੋਈਆਂ ਨੇ।
ਠੀਕ ਹੈ।
ਤੇ ਇਹਨਾਂ ਨੂੰ ਨੋਟਿਸ ਜਾਰੀ ਕੀਤੇ ਹੋਏ ਨੇ ਵੀ ਖਾਲੀ ਕਰ ਦਿਓ। ਹੁਣ ਜਿਹੜੀਆਂ ਖਾਲੀ ਕਰ ਚੁੱਕੇ ਨੇ, ਆਪਾਂ ਉੱਥੋਂ ਸ਼ੁਰੂ ਕਰ ਰਹੇ ਹਾਂ ਢਾਉਣੀਆਂ, ਕਿਉਂਕਿ ਟੈਕਨੀਕਲ ਡਿਪਾਰਟਮੈਂਟ ਵੱਲੋਂ ਅਨਸੇਫ ਘੋਸ਼ਿਤ ਕੀਤੀਆਂ। ਕੱਲ੍ਹ ਨੂੰ ਕੋਈ ਨੁਕਸਾਨ ਹੋ ਜੇ ਤਾਂ ਫਿਰ ਕੌਣ ਜ਼ਿੰਮੇਵਾਰ ਹੈ?
ਠੀਕ ਹੈ, ਇਹਦਾ ਕੋਈ ਹਾਈ ਕੋਰਟ ਵੱਲੋਂ ਵੀ ਆਰਡਰ ਸੀ ਕੋਈ?
ਨਹੀਂ, ਹਾਈ ਕੋਰਟ ਵੱਲੋਂ ਇਹਨਾਂ ਦੇ ਕੋਈ ਆਰਡਰ ਨਹੀਂ?
ਹਾਈ ਕੋਰਟ ਵੱਲੋਂ ਕੋਈ ਆਰਡਰ ਠੀਕ ਹੈ, ਦੁਕਾਨਦਾਰ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਕੁਝ ਨਹੀਂ ਸੀ। ਉਹ ਤਾਂ ਜਿਨ੍ਹਾਂ ਦਾ ਸਮਾਨ ਪਿਆ ਹੈਗਾ, ਕਿਉਂਕਿ 2 ਕਰੋੜ ਰੁਪਈਆ ਪੈਂਡਿੰਗ ਹੈ, ਆਰਡੀਡਬਲਯੂਐਸ ਲੱਗਾ ਹੋਇਆ।
ਓਕੇ ਜੀ।
ਕਿਉਂਕਿ ਪ੍ਰੋਪਰ ਰੈਂਟ ਨਹੀਂ ਸੀ ਦੇ ਰਹੇ।
ਓਕੇ।
ਹਾਂਜੀ, ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ ਆ ਤੁਸੀਂ ਜਿਹੜੀਆਂ ਅੱਜ ਦੁਕਾਨਾਂ ਢਾਈਆਂ ਜਾ ਰਹੀਆਂ?
ਸਰ, ਇਹਦੇ ਵਾਸਤੇ ਬੀਡੀਓ ਸਾਹਿਬ ਦੇ ਆਰਡਰ ਸੀਗੇ।
ਹਾਂਜੀ।
ਪੰਜਾਬ ਸਰਕਾਰ ਦੇ।
ਜੀ।
ਮੈਂ ਤੇ ਇੱਕ ਸਿਕਿਉਰਿਟੀ ਲਈ ਆਇਆ।
ਜੀ।
ਮੈਨੂੰ ਆਰਡਰ ਮਿਲੇ ਸੀਗੇ ਮਾਨਯੋਗ ਡੀਐਸਪੀ ਸਾਹਿਬ ਵੱਲੋਂ।
ਅੱਛਾ ਜੀ।
ਠੀਕ ਹੈ ਜੀ, ਬੀਡੀਓ ਸਾਹਿਬ ਇੱਥੇ ਮੌਜੂਦ ਆ, ਮੈਂ ਸਿਕਿਉਰਿਟੀ ਵਾਸਤੇ ਆਇਆ ਵੀ ਕੋਈ ਹੱਲਾ ਗੁੱਲਾ ਨਾ ਹੋਵੇ।
ਹੱਲਾ ਗੁੱਲਾ ਨਾ ਹੋਵੇ। ਠੀਕ ਠਾਕ ਚੱਲ ਰਿਹਾ ਕੰਮ?
ਬਿਲਕੁਲ ਠੀਕ ਠਾਕ ਹੈ ਜੀ। ਸਰਕਾਰ ਬਿਲਕੁਲ ਜੀ, ਕੋਈ ਦੁਕਾਨਦਾਰ ਸਹਿਯੋਗ ਕਰ ਰਿਹਾ, ਕੋਈ ਗਲ ਵੀ ਪੈ ਰਿਹਾ, ਪਰ ਆਰਡਰ ਉਹਨਾਂ ਦੇ ਕੋਲ ਕੋਈ ਨਹੀਂ।
ਦੁਕਾਨਦਾਰ ਸਹਿਯੋਗ ਕਰ ਰਹੇ? ਆਰਡਰ ਕੋਈ ਨਹੀਂ।
ਜੋ ਬੀਡੀਓ ਸਾਹਿਬ ਨੇ ਦੱਸਿਆ ਵੀ ਇਹਨਾਂ ਦਾ ਕਿਰਾਇਆ ਪੈਂਡਿੰਗ ਹੈ।
ਕਿਰਾਇਆ ਪੈਂਡਿੰਗ ਹੈ।
ਹਾਂਜੀ।
Okay sir, thank ਕਰੋੜਾਂ ਰੁਪਏ।
ਲੱਖਾਂ ਰੁਪਏ, ਕਰੋੜਾਂ ਰੁਪਏ ਪੈਂਡਿੰਗ।
Thank you sir.
Okay.